ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਬੇਗਮ ਜੈਨਾ ਉਰਫ ਜ਼ੈਬੁਨਿਸਾ, ਜੋ ਕਿ ਸਰਹੰਦ ਦੇ ਨਵਾਬ ਵਜ਼ੀਰ ਖਾਨ ਦੀ ਬੇਗਮ ਸੀ। ਇਹ ਇੱਕ ਹਿੰਦੂ ਇਸਤਰੀ ਸੀ। ਇਸ ਦਾ ਪਹਿਲਾ ਨਾਂ ਭਾਗੋ ਸੀ। ਇਹ ਇੱਕ ਵਾਰ ਆਪਣੀ ਮਾਂ ਸੁਹਾਗੋ ਨਾਲ ਅਨੰਦਪੁਰ ਸਾਹਿਬ ਵਿਖੇ ਗੁਰੂ ਘਰ ਆਈ ਸੀ। ਸੁਹਾਗੋ ਇੱਥੇ ਆਪਣੀ ਸਹੇਲੀ ਨੂੰ ਮਿਲਣ ਆਈ ਸੀ, ਜੋ ਕਿ ਗੁਰੂ ਗੋਬਿੰਦ ਸਿੰਘ ਜੀ ਦੇ ਛੋਟੇ ਸਾਹਿਬਜ਼ਾਦਿਆਂ ਨੂੰ ਖਿਡਾਉਣ ਦੀ ਸੇਵਾ ਨਿਭਾਉਂਦੀ ਸੀ। ਕੁਝ ਸਮਾਂ ਅਨੰਦਪੁਰ ਵਿੱਚ ਰਹਿ ਕੇ ਭਾਗੋ ਨੇ ਗੁਰੂ ਘਰ ਦਾ ਸ਼ਾਂਤਮਈ ਪਵਿੱਤਰ ਮਾਹੌਲ ਚੰਗੀ ਤਰ੍ਹਾਂ ਵੇਖਿਆ ਸੀ। ਉਸਨੇ ਛੋਟੇ ਸਾਹਿਬਜ਼ਾਦਿਆਂ ਨੂੰ ਹੱਥੀਂ ਖਿਡਾਇਆ ਸੀ, ਉਹਨਾਂ ਦੀ ਮਾਸੂਮੀਅਤ ਵੇਖੀ ਸੀ, ਮਾਤਾ ਗੁਜਰ ਕੌਰ ਜੀ ਦਾ ਪਿਆਰ ਵੇਖਿਆ ਸੀ। ਭਾਗੋ ਦੇ ਭੋਲੇ ਤੇ ਮਾਸੂਮ ਮਨ ਤੇ ਇਸ ਸਭ ਦਾ ਬਹੁਤ ਗਹਿਰਾ ਪ੍ਰਭਾਵ ਪਿਆ ਸੀ। ਭਾਗੋ ਦੇ ਮਨ ਵਿੱਚ ਗੁਰੂ ਲਈ, ਗੁਰੂ ਘਰ ਲਈ ਸ਼ਰਧਾ ਤੇ ਸਤਿਕਾਰ ਦੀ ਭਾਵਨਾ ਬਹੁਤ ਦ੍ਰਿੜਤਾ ਨਾਲ ਕਾਇਮ ਹੋ ਗਈ ਸੀ। ਇਸ ਦੀ ਮਾਂ ਸੁਹਾਗੋ ਬਿਲਾਸਪੁਰ ਦੇ ਰਾਜੇ ਦੇ ਮਹਿਲ ਵਿੱਚ ਨੌਕਰਾਣੀ ਸੀ। ਭਾਗੋ ਵੀ ਆਪਣੀ ਮਾਤਾ ਨਾਲ ਰਾਜੇ ਦੇ ਮਹਿਲ ਵਿੱਚ ਜਾਂਦੀ ਰਹਿੰਦੀ ਸੀ। ਜਦ ਭਾਗੋ ਜਵਾਨ ਹੋਈ ਤਾਂ ਉਹ ਬਹੁਤ ਸੁੰਦਰ ਤੇ ਸੁਸ਼ੀਲ ਨਿਕਲੀ। ਉਸ ਦਾ ਵਿਆਹ ਸਰਹੰਦ ਵਿੱਚ ਕਰ ਦਿੱਤਾ ਜਾਂਦਾ ਹੈ, ਪਰ ਉਸ ਵਿਚਾਰੀ ਦੇ ਭਾਗ ਕਿ ਉਸ ਦੀ ਸੁੰਦਰਤਾ ਦੀਆਂ ਧੁੰਮਾਂ ਪਹਿਲੋਂ ਹੀ ਸਰਹੰਦ ਦੇ ਨਵਾਬ ਵਜ਼ੀਰ ਖਾਨ ਤੱਕ ਪਹੁੰਚ ਜਾਂਦੀਆਂ ਹਨ ਤੇ ਉਸ ਦਾ ਡੋਲਾ ਰਾਹ ਵਿੱਚ ਹੀ ਲੁੱਟ ਲਿਆ ਜਾਂਦਾ ਹੈ ਤੇ ਭਾਗੋ ਨੂੰ ਸਰਹੰਦ ਦੇ ਨਵਾਬ ਦੇ ਮਹਿਲਾਂ ਵਿੱਚ ਪਹੁੰਚਾ ਦਿੱਤਾ ਜਾਂਦਾ ਹੈ, ਜਿੱਥੇ ਉਸ ਦੀ ਜ਼ਿੰਦਗੀ ਦੀ ਇੱਕ ਨਵੀਂ ਕਸ਼ਮਕਸ਼ ਸ਼ੁਰੂ ਹੋ ਜਾਂਦੀ ਹੈ। ਭਾਗੋ ਕਾਫੀ ਸਮੇਂ ਤੱਕ ਨਵਾਬ ਦਾ ਪੁਰਜ਼ੋਰ ਵਿਰੋਧ ਕਰਦੀ ਹੈ, ਪਰ ਕਦ ਤੱਕ, ਅਖੀਰ ਹਾਰ ਕੇ ਉਸ ਨੂੰ ਨਵਾਬ ਦੀ ਇੱਛਾ ਦੇ ਸਾਹਮਣੇ ਝੁਕਣਾ ਹੀ ਪੈਂਦਾ ਹੈ। ਨਵਾਬ ਉਸ ਨੂੰ ਮੁਸਲਮਾਨ ਬਣਾ ਕੇ ਉਸ ਨਾਲ ਨਿਕਾਹ ਕਰ ਲੈਂਦਾ ਹੈ। ਭਾਗੋ ਦਾ ਨਾਂ ਜ਼ੈਬੁਨਿਸਾ ਰੱਖਿਆ ਜਾਂਦਾ ਹੈ। ਨਵਾਬ ਪਿਆਰ ਨਾਲ ਉਸ ਨੂੰ ਜੈਨਾ ਕਹਿ ਕੇ ਬੁਲਾਉਂਦਾ ਸੀ। ਭਾਗੋ ਭਾਵੇਂ ਜੈਨਾ ਬਣ ਗਈ ਸੀ, ਪਰ ਗੁਰੂ ਘਰ ਲਈ ਤੇ ਉਸ ਸਿੱਖ ਧਰਮ ਲਈ ਉਸ ਦੀਆਂ ਭਾਵਨਾਵਾਂ ਪਹਿਲਾਂ ਵਾਂਗ ਹੀ ਕਾਇਮ ਸਨ। ਉਹ ਸਿੱਖਾਂ ਤੇ ਹੋ ਰਹੇ ਜ਼ੁਲਮਾਂ ਬਾਰੇ ਵੀ ਜਾਣਦੀ ਸੀ ਤੇ ਜਿੱਥੋਂ ਤੱਕ ਹੋ ਸਕਦਾ ਸੀ, ਉਹ ਗੁਪਤ ਤਰੀਕੇ ਨਾਲ ਕਈ ਵਾਰੀ ਸਿੱਖਾਂ ਦੀ ਸਹਾਇਤਾ ਵੀ ਕਰਦੀ ਸੀ। ਇਹ ਉਸ ਦੇ ਮਨ ਦੀ ਕੋਮਲ ਭਾਵਨਾ ਹੀ ਸੀ। ਉਸ ਦੇ ਮਾਸੂਮ ਤੇ ਸਾਦੇ ਦਿਲ ਤੇ ਗੁਰੂ ਘਰ ਤੋਂ ਮਿਲਿਆ ਪਿਆਰ, ਸਾਹਿਬਜ਼ਾਦਿਆਂ ਦੀ ਮਾਸੂਮੀਅਤ, ਸਿੰਘਾਂ ਦੇ ਤੇਜਸਵੀ ਦਰਸ਼ਨ ਤੇ ਉੱਥੋਂ ਦੀ ਅਲੌਕਿਕਤਾ ਬਹੁਤ ਗਹਿਰੀ ਛਾਪ ਛੱਡ ਗਏ ਸਨ। ਜੈਨਾ ਨੇ ਬਚਪਨ ਤੋਂ ਰਾਜ ਮਹਿਲਾਂ ਵਿੱਚ ਰਚੇ ਜਾਂਦੇ ਸ਼ੜਯੰਤਰ ਵੀ ਬਹੁਤ ਨੇੜੇ ਤੋਂ ਵੇਖੇ ਸਨ। ਹਿੰਦੂ ਰਾਜਿਆਂ ਦੀ ਮੱਕਾਰੀ ਦੇ ਕਿੱਸੇ ਵੀ ਉਸ ਨੂੰ ਪਤਾ ਸਨ। ਇਸੇ ਲਈ ਗੁਰੂ ਘਰ ਦੀ ਸਾਦਗੀ ਤੇ ਸੱਚਾਈ ਉਸ ਦੇ ਮਨ ਨੂੰ ਕੀਲ ਗਈ ਸੀ। ਉਹ ਭਾਵੇਂ ਸਰਹੰਦ ਦੇ ਨਵਾਬ ਦੀ ਬੇਗਮ ਬਣ ਚੁੱਕੀ ਸੀ, ਪਰ ਉਸ ਦਾ ਦਿਲ ਤਾਂ ਕਦੋਂ ਦਾ ਗੁਰੂ ਘਰ ਨੂੰ ਸਮਰਪਿਤ ਹੋ ਚੁੱਕਾ ਸੀ।
ਅਖੀਰ ਸਾਡੇ ਸਿੱਖ ਧਰਮ ਦੇ ਇਤਿਹਾਸ ਵਿੱਚ ਉਹ ਕਾਲਾ ਦਿਨ ਵੀ ਆਇਆ, ਜਦੋਂ ਗੁਰੂ ਗੋਬਿੰਦ ਸਿੰਘ ਜੀ ਦੇ ਦੋਵੇਂ ਛੋਟੇ ਸਾਹਿਬਜ਼ਾਦੇ ਤੇ ਮਾਤਾ ਜੀ ਉਸ ਨਮਕ ਹਰਾਮ ਗੰਗੂ ਬਾਹਮਣ ਦੀ ਸਾਜ਼ਿਸ਼ ਨਾਲ ਗ੍ਰਿਫਤਾਰ ਕਰ ਲਏ ਜਾਂਦੇ ਹਨ ਤੇ ਸਰਹੰਦ ਦੇ ਨਵਾਬ ਦੇ ਸਪੁਰਦ ਕਰ ਦਿੱਤੇ ਜਾਂਦੇ ਹਨ। ਜਦੋਂ ਜੈਨਾ ਨੂੰ ਇਸ ਸਾਰੀ ਘਟਨਾ ਦਾ ਪਤਾ ਲੱਗਾ ਤਾਂ ਉਸ ਦਾ ਕਲੇਜਾ ਮੂੰਹ ਵਿੱਚ ਆ ਗਿਆ ਤੇ ਕਿਸੇ ਅਣਹੋਣੀ ਦੀ ਕਲਪਨਾ ਕਰਕੇ ਉਹ ਡਰ ਗਈ। ਉਹ ਚੰਗੀ ਤਰ੍ਹਾਂ ਜਾਣਦੀ ਸੀ ਕਿ ਇਹਨਾਂ ਮੁਸਲਮਾਨਾਂ ਦੇ ਦਿਲਾਂ ਵਿੱਚ ਦਇਆ ਨਾਂ ਦੀ ਕੋਈ ਚੀਜ਼ ਨਹੀਂ ਹੈ। ਸੰਗਤ ਜੀ, ਇਤਿਹਾਸਕ ਪੱਖੋਂ ਜੇ ਵੇਖਿਆ ਜਾਵੇ ਤਾਂ ਜੈਨਾ ਦੀ ਭੂਮਿਕਾ ਨਵਾਬ ਮਲੇਰਕੋਟਲਾ, ਜਿਸ ਨੇ ਹਾਅ ਦਾ ਨਾਅਰਾ ਮਾਰਿਆ ਸੀ, ਉਸ ਨਾਲੋਂ ਘੱਟ ਨਹੀਂ, ਸਗੋਂ ਵੱਧ ਹੀ ਹੋਵੇਗੀ। ਪਰ ਅਫ਼ਸੋਸ ਕਿ ਸਾਡੇ ਇਤਿਹਾਸਕਾਰਾਂ ਨੇ ਇਸ ਬੀਬੀ ਦੀ ਅਦੁੱਤੀ ਦਲੇਰੀ ਭਰੀ ਕਾਰਗੁਜ਼ਾਰੀ ਦੇ ਪੱਖ ਨੂੰ ਛੋਹਿਆ ਹੀ ਨਹੀਂ ਤੇ ਇਹ ਅੱਖੋਂ ਓਹਲੇ ਹੀ ਰਹਿ ਗਈ। ਬੇਗਮ ਜੈਨਾ ਨੇ ਸਾਹਿਬਜ਼ਾਦਿਆਂ ਦੀ ਗ੍ਰਿਫਤਾਰੀ ਦਾ ਪੁਰਜ਼ੋਰ ਵਿਰੋਧ ਨਵਾਬ ਪਾਸ ਕੀਤਾ। ਉਸ ਨੂੰ ਉਹਨਾਂ ਦੀ ਛੋਟੀ ਉਮਰ ਤੇ ਮਾਸੂਮੀਅਤ ਦੇ ਵਾਸਤੇ ਪਾਏ, ਖੁਦਾ ਤੋਂ ਡਰਨ ਲਈ ਕਿਹਾ, ਬਹੁਤ ਤਰਲੇ ਕੀਤੇ, ਮਿੰਨਤਾਂ ਕੀਤੀਆਂ। ਨਵਾਬ ਨੂੰ ਭਵਿੱਖ ਵਿੱਚ ਹੋਣ ਵਾਲੀ ਤਬਾਹੀ ਤੇ ਵਿਨਾਸ਼ ਲੀਲਾ ਬਾਰੇ ਵੀ ਦੱਸ ਦਿੱਤਾ। ਨਵਾਬ ਕਹਿੰਦਾ ਹੈ, ਮੈਂ ਬੱਚਿਆਂ ਨੂੰ ਕਈ ਤਰ੍ਹਾਂ ਦੇ ਲਾਲਚ ਦਿਆਂਗਾ। ਜਦੋਂ ਬੱਚੇ ਲਾਲਚ ਵਿੱਚ ਆ ਕੇ ਮੁਸਲਮਾਨ ਬਣ ਜਾਣਗੇ ਤਾਂ ਮੈਂ ਉਹਨਾਂ ਨੂੰ ਤੇਰੀ ਝੋਲੀ ਵਿੱਚ ਪਾ ਦਿਆਂਗਾ। ਇਹ ਸੁਣ ਕੇ ਜੈਨਾ ਜਵਾਬ ਦਿੰਦੀ ਹੈ, ਨਵਾਬ ਸਾਹਿਬ, ਉਹ ਬਹਾਦਰ ਸੂਰਮੇ ਦਾਦੇ ਦੇ ਪੋਤੇ ਹਨ, ਸ਼ੇਰ ਪਿਤਾ ਦੇ ਪੁੱਤਰ ਹਨ। ਉਹ ਸ਼ਹੀਦ ਹੋ ਜਾਣਗੇ, ਪਰ ਧਰਮ ਨਹੀਂ ਛੱਡਣਗੇ। ਉਹ ਕਾਇਰ ਨਹੀਂ ਹਨ। ਇੱਥੇ ਜੈਨਾ ਆਪਣੇ ਆਪ ਨੂੰ ਵੀ ਕੋਸਦੀ ਹੈ ਕਿ ਮੈਂ ਤਾਂ ਕਾਇਰ ਸੀ, ਆਪਣਾ ਦੀਨ ਛੱਡ ਬੈਠੀ, ਆਪਣਾ ਧਰਮ ਹਾਰ ਬੈਠੀ। ਪਰ ਨਵਾਬ, ਇਹ ਸੱਚ ਹੈ ਕਿ ਉਹ ਭਾਵੇਂ ਨਿੱਕੇ ਹਨ, ਪਰ ਆਪਣੇ ਧਰਮ ਤੋਂ ਵਾਕਿਫ ਹਨ। ਉਹ ਧਰਮ ਨਹੀਂ ਛੱਡਣਗੇ, ਉਹ ਧੁਨ ਦੇ ਪੱਕੇ ਹਨ। ਤੁਸੀਂ ਉਹਨਾਂ ਨੂੰ ਛੱਡ ਦਿਓ, ਕੋਈ ਕਹਿਰ ਨਾ ਕਮਾਉਣਾ। ਨਵਾਬ ਤੇ ਜੈਨਾ ਦੀਆਂ ਗੱਲਾਂ ਦਾ ਕੁਝ-ਕੁਝ ਅਸਰ ਹੁੰਦਾ ਹੈ, ਪਰ ਕਚਹਿਰੀ ਵਿੱਚ ਜ਼ਾਲਮ ਮੁੱਲੇ, ਕਾਜ਼ੀ ਤੇ ਸਭ ਤੋਂ ਨਖਿੱਧ ਦੀਵਾਨ ਸੁੱਚਾ ਨੰਦ ਦੀਆਂ ਬੇਤੁਕੀਆਂ ਦਲੀਲਾਂ ਤੇ ਸਲਾਹਾਂ ਨੇ ਨਵਾਬ ਨੂੰ ਸੱਚ ਦੀ ਆਵਾਜ਼ ਸੁਣਨ ਹੀ ਨਹੀਂ ਦਿੱਤੀ ਤੇ ਨਾ ਹੀ ਇਸਲਾਮੀ ਸ਼ਰ੍ਹਾ ਦੀ ਪਾਲਣਾ ਕਰਨ ਦਿੱਤੀ। ਅਖੀਰ ਤਿੰਨ ਪੇਸ਼ੀਆਂ ਤੋਂ ਬਾਅਦ ਕਾਜ਼ੀ ਨੇ ਫਤਵਾ ਜਾਰੀ ਕਰ ਦਿੱਤਾ ਕਿ ਇਹਨਾਂ ਬੱਚਿਆਂ ਨੂੰ ਦੀਵਾਰ ਵਿੱਚ ਜਿੰਦਾ ਚਿਣ ਦਿੱਤਾ ਜਾਵੇ। ਜਦੋਂ ਜੈਨਾ ਨੂੰ ਸਾਰੀ ਗੱਲ ਤੇ ਇਸ ਫਤਵੇ ਬਾਰੇ ਪਤਾ ਲੱਗਾ ਤਾਂ ਉਹ ਬਹੁਤ ਰੋਈ, ਕੁਰਲਾਈ ਤੇ ਵਿਰਲਾਪ ਕੀਤਾ। ਨਵਾਬ ਨੂੰ ਬਹੁਤ ਕੋਸਿਆ ਤੇ ਅਖੀਰ ਆਪਣੀ ਕਟਾਰ ਆਪਣੇ ਪੇਟ ਵਿੱਚ ਮਾਰ ਕੇ ਸ਼ਹੀਦ ਹੋ ਗਈ ਤੇ ਆਪਣੀ ਜ਼ਿੰਦਗੀ ਦੇ ਪਿੰਜਰੇ ਨੂੰ ਤੋੜ ਕੇ ਆਜ਼ਾਦ ਹੋ ਕੇ ਸਾਈਂ ਦੇ ਦੇਸ਼ ਵਿੱਚ ਜਾ ਬਿਰਾਜੀ। ਧੰਨ ਹੈ ਉਸ ਦੀ ਕੁਰਬਾਨੀ ਤੇ ਉਸ ਦਾ ਗੁਰੂ ਪੁੱਤਰਾਂ ਲਈ ਉਸ ਦਾ ਪਿਆਰ। ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।